ਇਸ ਵੇਲੇ ਤਰਨਤਾਰਨ ਚੋਣ ਨਤੀਜਾ ਜਿਹੜਾ ਸੁਣ ਰਹੇ ਹੋ, ਤਰਨਤਾਰਨ ਤੋਂ ਸਾਡੀ ਪਾਰਟੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਹਰਮੀਤ ਸਿੰਘ ਸੰਧੂ 10,200 ਵੋਟ ਦੇ ਨਾਲ ਲੀਡ ਤੇ ਨੇ। ਲਗਭਗ ਸਾਡੀ ਜਿੱਤ ਜਿਹੜੀ ਹੈ ਉਹ ਪੱਕੀ ਹੈ। ਔਰ ਮੈਂ ਆਪਣੇ ਪ੍ਰਿਆ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਦੀਆਂ ਵਿਕਾਸ ਦੀਆਂ ਨੀਤੀਆਂ ਤੇ ਲੋਕਾਂ ਨੇ ਮੋਹਰ ਲਾਈ ਹੈ, 3.5 ਸਾਲ 'ਚ ਜਿਹੜਾ ਉਹਨਾਂ ਨੇ ਕੰਮ ਕੀਤਾ ਸੀ, ਉਹਨਾਂ ਦੀਆਂ ਵਿਕਾਸ ਦੀਆਂ ਜਿਹੜੀਆਂ ਨੀਤੀਆਂ ਸੀਗੀਆਂ, ਜਿਹੜੇ ਉਹਨਾਂ ਵਿਕਾਸ ਕੀਤੇ ਆ, ਉਹਦੇ ਤੇ ਮੋਹਰ ਲਾਈ ਆ। ਔਰ ਆਪਣੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਦੀਆਂ ਦੇਸ਼ ਪੱਖੀ ਤੇ ਪੰਜਾਬ ਪੱਖੀ ਨੀਤੀਆਂ ਤੇ ਮਾਝੇ ਦੇ ਲੋਕਾਂ ਨੇ ਮੋਹਰ ਲਾਈ ਹੈ, ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ। ਮੈਂ ਆਪਣੇ ਪ੍ਰਭਾਰੀ ਪੰਜਾਬ ਦੇ ਮਨੀਸ਼ ਸਿਸੋਦੀਆ ਜੀ, ਜਿਹੜੇ ਸਾਡੀ ਪਾਰਟੀ ਦੇ ਵੱਡੇ ਲੀਡਰ ਨੇ, ਉਹਨਾਂ ਨੂੰ ਵਧਾਈ ਦਿੰਦਾ, ਜਿਨ੍ਹਾਂ ਦੀ ਅਗਵਾਈ 'ਚ ਅਸੀਂ ਇਹ ਇਲੈਕਸ਼ਨ ਲੜੀ ਹੈ। ਮੈਂ ਮਾਝੇ ਦੇ ਸਾਰੇ ਲੋਕਾਂ ਨੂੰ ਵਧਾਈ ਵੀ ਦਿੰਦਾ, ਤਰਨਤਾਰਨ ਦੇ ਲੋਕਾਂ ਨੂੰ ਵਧਾਈ ਦਿੰਦਾ, ਆਪਣੇ ਹਰਮਨ ਪਿਆਰੇ ਉਮੀਦਵਾਰ ਹਰਮੀਤ ਸਿੰਘ ਸੰਧੂ ਜੀ ਨੂੰ ਵਧਾਈ ਦਿੰਦਾ। ਔਰ ਮੈਂ ਕਹਿਣਾ ਚਾਹੁੰਦਾ ਕਿ ਜੋ ਕੁਝ ਇਲੈਕਸ਼ਨ ਦੇ ਵਿੱਚ ਬਣਾਇਆ ਜਾ ਰਿਹਾ ਸੀਗਾ ਕਿ ਇਹ ਪੰਥਕ ਹਲਕਾ ਜੀ, ਇੱਥੇ ਇੱਦਾਂ ਹੋਊਗਾ ਜੀ, ਇੱਦਾਂ ਹੋਊਗਾ, ਨਹੀਂ, ਲੋਕਾਂ ਨੇ ਮਤਲਬ ਇਹ ਸਾਬਤ ਕਰਤਾ ਕਿ ਲੋਕਾਂ ਨੇ ਇੱਕ ਵਾਰ ਫੇਰ ਵਿਕਾਸ ਨੂੰ ਵੋਟਾਂ ਪਾਈਆਂ। ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਵਿਕਾਸ ਪੱਖੀ ਨੀਤੀਆਂ ਤੇ ਮੋਹਰ ਲਾਈ ਆ, ਉਹ ਚੀਜ਼ਾਂ ਭੁਲੇਖੇ ਸਾਰੇ ਦੂਰ ਕੀਤੇ ਆ। ਔਰ ਮੈਂ ਇਸ ਗੱਲ ਤੋਂ ਬੜਾ ਖੁਸ਼ ਵੀ ਆ ਕਿ ਮਾਝੇ ਦੇ ਲੋਕਾਂ ਨੇ ਕਾਂਗਰਸ ਨੂੰ ਬਹੁਤ ਬੁਰੀ ਤਰ੍ਹਾਂ ਨਕਾਰਿਆ। ਕਾਂਗਰਸ ਚੌਥੇ ਨੰਬਰ ਤੇ ਆ, BJP ਪੰਜਵੇਂ ਨੰਬਰ ਤੇ ਆ, ਜਿਹੜੇ ਕਹਿੰਦੇ ਅਸੀਂ ਅਗਲੀ ਸਰਕਾਰ ਬਣਾਉਣੀ ਆ। ਕਾਂਗਰਸ ਦੇ 6 ਭਵਿੱਖੀ ਮੁੱਖ ਮੰਤਰੀ ਉੱਥੇ ਤੁਰੇ ਫਿਰਦੇ ਸੀ, ਜਿਹੜੇ ਕਹਿੰਦੇ ਅਸੀਂ ਮੁੱਖ ਮੰਤਰੀ, ਅਸੀਂ ਮੁੱਖ ਮੰਤਰੀ ਆ। ਉਹ ਤੰਬੀ ਵਾਲੇ ਵਿਚਾਰੇ ਬਾਜਵਾ ਜੀ ਸਭ ਰਗੜਤੇ ਲੋਕਾਂ ਨੇ। ਰਾਜਾ ਵੜਿੰਗ ਜੀ ਨੇ ਜੋ ਹੰਕਾਰ ਸੀਗਾ, ਉਹਨਾਂ ਦੀ ਧੌਣ ਦੇ ਵਿੱਚ ਜਿਹੜਾ ਕਿੱਲਾ ਸੀਗਾ, ਜਿਹੜਾ ਉਹਨਾਂ ਨੇ ਸਾਡੇ ਗਰੀਬ ਲੋਕਾਂ ਦੇ ਪ੍ਰਤੀ, ਦਲਿਤਾਂ ਦੇ ਵਿਰੋਧੀ ਸਰਦਾਰ ਬੂਟਾ ਸਿੰਘ ਜੀ ਦੇ ਵਿਰੁੱਧ ਜਿਹੜੀ ਉਹਨਾਂ ਨੇ ਸਟੇਟਮੈਂਟ ਦਿੱਤੀ, ਉਹਦਾ ਬਹੁਤ ਕਰਾਰਾ ਜਵਾਬ ਦਿੱਤਾ। ਔਰ ਕਾਂਗਰਸੀਆਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਪੰਜਾਬ ਦੇ ਲੋਕ ਹੁਣ ਉਹ ਨਹੀਂ ਗੇ, ਮਾਝੇ ਵਾਲੇ ਉਹ ਨਹੀਂ ਹੈ ਕਿ ਤੁਹਾਨੂੰ ਬਰਦਾਸ਼ਤ ਕਰ ਜਾਣਗੇ। ਇਸ ਕਰਕੇ ਮਾਝੇ ਦੀ ਧਰਤੀ ਤੋਂ ਕਾਂਗਰਸ ਨੂੰ ਇੱਕ ਬਹੁਤ ਬੁਰੀ ਤਰ੍ਹਾਂ ਮਝੈਲਾਂ ਨੇ ਜਿਹੜਾ ਨਕਾਰ ਦਿੱਤਾ। ਔਰ ਜਿਹੜੀ ਭਾਰਤੀ ਜਨਤਾ ਪਾਰਟੀ ਜਿਹੜੇ ਭਵਿੱਖ ਦੀਆਂ ਪਲਾਨਾਂ ਕਰ ਰਹੇ ਸੀਗੇ ਕਿ ਅਸੀਂ ਤਾਂ ਜੀ ਇਹਦੇ ਨਾਲ ਗੱਠਜੋੜ ਕਰਾਂਗੇ, ਉਹਦੇ ਨਾਲ ਕਰਾਂਗੇ, ਸਰਕਾਰ ਸਾਡੀ ਬਣੂਗੀ, ਉਹਨਾਂ ਨੂੰ ਸਮਝ ਲੱਗ ਗਈ ਕਿ ਪੰਜਾਬੀ ਔਰ ਮਾਝੇ ਵਾਲੇ ਜਿਹੜੇ ਆ ਉਹ BJP ਨੂੰ ਅਗਲੀ 27 ਦੇ ਵਿੱਚ ਨੇੜੇ ਤੇੜੇ ਵੀ ਨਹੀਂ ਲੱਗਣ ਦੇਣਗੇ। ਸੋ ਮੈਂ ਸਮਝਦਾ ਕਿ ਇਹ ਜਿਹੜੀ ਚੋਣ ਆ, ਇਹ 27 ਦਾ ਇੱਕ ਸੈਮੀਫਾਈਨਲ ਸੀਗਾ ਔਰ 27 ਦੇ ਵਿੱਚ ਮੁੜ ਇੱਕ ਵਾਰ ਫੇਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ ਔਰ ਮਾਝੇ ਦੇ ਵਿੱਚੋਂ ਅਸੀਂ ਵੱਡੀ ਲੀਡ ਲਾਂਗੇ। ਮਾਝੇ ਦੇ ਵਿੱਚੋਂ ਅਸੀਂ ਕਾਂਗਰਸ ਦਾ, ਅਕਾਲੀ ਦਲ ਦਾ ਸਫਾਇਆ ਕਰ ਦਿਆਂਗੇ। ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਜਿਹੜਾ, ਉਹ ਬੇਸ਼ੱਕ ਦੂਜੇ ਨੰਬਰ ਤੇ ਆ, ਪਰ ਉਹਨਾਂ ਨੂੰ ਜਿਹੜੀਆਂ ਵੋਟਾਂ ਪਈਆਂ, ਉਹਨਾਂ ਨੂੰ ਵੀ ਸੋਚ ਲੈਣਾ ਚਾਹੀਦਾ ਕਿ ਇਹ ਵੋਟਾਂ ਉਹਨਾਂ ਨੂੰ ਕਿੱਦਾਂ ਪੈ ਗਈਆਂ। ਇਹ ਵੋਟਾਂ ਕੋਈ ਅਕਾਲੀ ਦਲ ਨੂੰ ਨਹੀਂ ਪਈਆਂ। ਉਹ ਜਿਹੜਾ ਉਮੀਦਵਾਰ ਦਾ ਪਿਛੋਕੜ, ਉਹਨਾਂ ਦੇ ਜਿਹੜੇ ਜਵਾਈ ਸਾਹਿਬ ਜਿਨ੍ਹਾਂ ਦਾ ਉੱਥੇ ਅਸਰ ਸੀਗਾ, ਜਿਨ੍ਹਾਂ ਦੀ ਦਹਿਸ਼ਤ ਸੀਗੀ, ਉਹ ਦਹਿਸ਼ਤ ਦੇ ਕਰਕੇ ਉਹਨਾਂ 40 ਪਿੰਡਾਂ ਦੇ ਵਿੱਚੋਂ ਉਹਨਾਂ ਨੂੰ ਵੋਟਾਂ ਪਈਆਂ, ਜਿੱਥੇ ਉਹਨਾਂ ਨੇ ਸਰਪੰਚ ਬਣਾਏ ਸੀਗੇ, ਜਿਹੜੇ ਗੈਂਗਸਟਰ ਨੇ ਸਰਪੰਚ ਬਣਾਏ ਸੀਗੇ, ਉਹ 40 ਪਿੰਡਾਂ ਦੇ ਲੋਕਾਂ ਨੇ ਵੋਟਾਂ ਪਾਈਆਂ। ਅਕਾਲੀ ਦਲ ਨੂੰ ਪਰ ਭੁਲੇਖੇ 'ਚ ਨਹੀਂ ਰਹਿਣਾ ਚਾਹੀਦਾ ਕਿ ਪਤਾ ਨਹੀਂ ਕਿੰਨਾ ਕੁ ਸਾਨੂੰ ਰਿਸਪੌਂਸ ਮਿਲ ਗਿਆ। ਕੋਈ ਇਦਾਂ ਦਾ ਰਿਸਪੌਂਸ ਨਹੀਂਗਾ। ਸੋ ਮੈਂ ਸਮਝਦਾ ਕਿ ਇਹ ਬਹੁਤ ਵਧੀਆ ਸਾਰਥਕ ਨਤੀਜਾ ਜਿਹੜਾ ਉਹ ਮਾਝੇ ਦੇ ਲੋਕਾਂ ਨੇ ਦਿੱਤਾ ਔਰ 27 ਦੀ ਜਿੱਤ ਦਾ ਮਾਝੇ ਦੇ ਲੋਕਾਂ ਨੂੰ ਜਿਹੜਾ ਮੁੱਢ ਬੰਨ੍ਹਤਾ। ਮੈਂ ਫਿਰ ਇੱਕ ਵਾਰ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ, ਪਾਰਟੀ ਦੀ ਸਮੁੱਚੀ ਟੀਮ ਜਿਹੜੀ ਉੱਥੇ ਕੰਮ ਕਰ ਰਹੀ ਸੀਗੀ, ਜਿਹੜੀ ਸਾਰੇ ਸਾਡੇ ਵਰਗੇ ਐਮਐਲਏ ਸਾਹਿਬਾਨ, ਕਈ ਐਮਐਲਏ ਸਾਹਿਬਾਨਾਂ ਨੇ ਡਿਊਟੀ ਕੀਤੀ, ਕਈ ਮੰਤਰੀ ਸਾਹਿਬਾਨਾਂ ਨੇ ਡਿਊਟੀ ਕੀਤੀ, ਮੈਂ ਸਭ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਮੈਂ ਸਮਝਦਾ ਕਿ ਇਹ ਜਿੱਤ ਆਮ ਆਦਮੀ ਪਾਰਟੀ ਦੀ ਜਿੱਤ ਹੈ, ਝਾੜੂ ਦੀ ਜਿੱਤ ਹੈ। ਜਿਹੜੇ ਐਵੇਂ ਤੀਜੇ ਚੌਥੇ ਦਿਨ ਸੋਸ਼ਲ ਮੀਡੀਆ ਤੇ ਸਵੇਰੇ ਸਵੇਰੇ ਚਾਹ ਦਾ ਕੱਪ ਲੈ ਕੇ ਬਹਿ ਜਾਂਦੇ ਆ ਕਿ ਆਹ ਹੋ ਗਿਆ ਜੀ, ਝਾੜੂ ਦਾ ਤੀਲਾ ਹੋ ਗਿਆ ਜੀ, ਉਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ 27 ਦੇ ਵਿੱਚ ਵੀ ਝਾੜੂ ਦੀ ਸਰਕਾਰ ਆਊਗੀ, ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ। ਲੋਕ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਵਿਕਾਸ ਪੱਖੀ ਨੀਤੀਆਂ ਤੋਂ ਜਿਹੜਾ ਪੂਰੇ ਖੁਸ਼ ਨੇ। ਸੋ ਮੈਂ ਮਝੈਲੋ ਤੁਹਾਡਾ ਧੰਨਵਾਦ ਕਰਦਾ, ਇਸੇ ਤਰ੍ਹਾਂ ਕਾਇਮ ਰਹੋ। 27 ਚ ਆਪਾਂ ਇਸ ਕਾਂਗਰਸ ਨੂੰ ਇੱਥੇ ਤੇ ਚੌਥੇ ਨੰਬਰ ਤੇ ਆਏ, ਜਦੋਂ 27 ਚ ਆਏ ਇਹਨਾਂ ਨੂੰ ਛੇਵੇਂ ਛੇਵੇਂ ਨੰਬਰ ਤੇ ਲਿਆਉਣਾ ਆਪਾਂ, ਸੱਤਵੇਂ।